ਅੱਧੇ ਤਾਂ ਮਿਡ ਡੇ ਮੀਲ 'ਚ ਹੀ ਲੱਗੇ ਰਹਿੰਦੇ ਆ, ਦਲੀਆ ਬਣਾ ਦਈਏ ਜੀ। ਅੱਧੇ ਹੋਰ ਕੰਮਾਂ 'ਚ ਲੱਗੇ ਰਹਿੰਦੇ ਜਿਹੜੇ ਇੱਧਰਲੇ ਉੱਧਰਲੇ। ਪੜ੍ਹਾਉਣ ਦਾ ਕੰਸੰਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ, ਉਹ ਕਿਸੇ ਤੋਂ ਘੱਟ ਨਹੀਂ ਹੈਗੇ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੈਗੀ ਨਾ। ਤੇ ਹੁਣ ਜਿਹੜੇ ਫਸਟ ਆਉਂਦੇ ਆ, ਜਦੋਂ ਆਪਾਂ ਰਿਜ਼ਲਟ ਆਉਂਦਾ ਤਾਂ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ। ਤੇ ਇਸ ਵਾਰ ਇੱਕ ਸੌ ਅਠਵੰਜਾ ਬੱਚਿਆਂ ਨੇ ਸਰਕਾਰੀ ਸਕੂਲ ਦਿਆਂ ਨੇ ਜੇਈ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ, ਇੱਕ ਸੌ ਅਠਵੰਜਾ ਬੱਚੇ। ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕੰਸੰਟਰੇਟ ਕਰਨਾ ਪਊਗਾ, ਧਿਆਨ ਦੇਣਾ ਪਊਗਾ। ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ। ਫਿਊਚਰ ਤੁਸੀਂ ਬਣਾਉਣਾ ਲੋਕਾਂ ਦਾ, ਕਿਉਂਕਿ ਜੇ ਅਧਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ, ਉਹ ਬੱਚੇ ਦਾ ਫਿਊਚਰ ਕੀ ਬਣਾ ਦਊਗਾ ਜੀ? ਪਹਿਲਾਂ ਤਾਂ ਤੁਹਾਨੂੰ ਆਪਦੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ। ਉਹ ਸਰਕਾਰਾਂ ਲੱਗੀਆਂ ਹੋਈਆਂ ਇਸ ਕੰਮ ਤੇ। ਇਹ ਹਾਂ, ਕਈ ਵਾਰੀ ਮੈਂ ਨਹੀਂ ਕਹਿੰਦਾ ਸਾਰੇ ਹੋ ਗਏ ਹੋਣੇ, ਸਾਰੇ ਪੱਕੇ ਹੋ ਗਏ ਹੋਣੇ ਜਾਂ ਨੌਕਰੀ ਮਿਲ ਗਈ ਹੋਣੀ। ਹੁਣ ਉਹਨਾਂ ਨੇ ਕੰਡੇ ਇੰਨੇ ਬੀਜੇ ਹੋਏ ਸੀਗੇ, ਹੌਲੀ ਹੌਲੀ ਚੁਗ ਰਹੇ ਆ ਜੀ, ਪਰ ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈਗਾ। ਸੋ ਸਕੂਲਾਂ ਦੇ ਚਾਰ ਦੀਵਾਰੀਆਂ ਦੀ ਗੱਲ ਕੀਤੀ, ਮੈਂ ਤੁਹਾਨੂੰ ਚਾਰ ਦੀਵਾਰੀ ਦੀ ਗੱਲ ਦੱਸਦਾ ਇੱਕ। ਜਦੋਂ ਮੈਂ ਐਮਪੀ ਬਣਿਆ, ਦੋ ਹਜ਼ਾਰ ਚੌਦਾਂ 'ਚ ਐਮਪੀ ਬਣ ਗਿਆ ਮੈਂ, ਮੇਰੇ ਕੋਲੇ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਨਾ ਇੱਕ ਪੰਚਾਇਤ ਆਈ। ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦੀਵਾਰੀ ਦੀ ਦਿੱਕਤ ਹੈ ਜੀ। ਮੈਂ ਕਿਹਾ ਵੀ ਬਣਾ ਦਿਆਂਗੇ, ਐਮਪੀ ਵਾਲੇ ਫੰਡ ਹੈਗਾ ਆਪਣੇ ਕੋਲੇ, ਦੱਸੋ। ਕਹਿੰਦਾ ਨਹੀਂ ਜੀ ਨਹੀਂ, ਚਾਰ ਦੀਵਾਰੀ ਹੈਗੀ ਹੈ ਜੀ, ਇੱਕ ਵਿੱਚ ਚਾਰ ਦੀਵਾਰੀ ਕੱਢਣੀ ਹੈ ਜੀ। ਮੈਂ ਕਿਹਾ ਸਕੂਲ ਦੇ ਵਿੱਚ ਚਾਰ ਦੀਵਾਰੀ ਕਿਉਂ ਕੱਢੋਗੇ ਤੁਸੀਂ? ਕਹੀ ਆ ਜਾਓ ਦੇਖਿਓ ਫਿਰ, ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ। ਮੈਨੂੰ ਲੈ ਗਏ ਨਾਲ। ਹੋਇਆ ਕੀ ਕਿ ਸਕੂਲ ਸੀਗਾ ਪੂਰਾ ਵੱਡਾ, ਆਹ ਸਕੂਲ ਦੀ ਬਿਲਡਿੰਗ ਹੈ, ਗਰਾਊਂਡ ਹੈ। ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ, ਉਦੋਂ ਸਕੂਲਾਂ 'ਚ ਚੌਂਕੀਆਂ ਬਣਾਤੀਆਂ ਸੀ ਪੁਲਿਸ ਦੀਆਂ। ਤਾਂ ਉਹਨਾਂ ਨੇ ਇੱਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ। ਹੁਣ ਜਮਾ ਸਿੱਧਾ ਸਕੂਲ ਐ ਨਜ਼ਰ ਆਉਂਦਾ, ਆਹ ਪੁਲਿਸ ਦੀ ਚੌਂਕੀ ਹੈ ਛੋਟੀ ਜੀ। ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ, ਉਹ ਬੰਦੇ ਦੀ ਨਿਕਲਦੀ ਸੀ ਚੀਕ, ਜਵਾਕ ਡਰ ਜਾਂਦੇ ਸੀ, ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋਈ ਜਾਂਦਾ। ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ, ਬੱਚੇ ਫੇਰ ਡਰ ਜਾਂਦੇ ਸੀ। ਉਹ ਮੈਨੂੰ ਪਿੰਡ ਵਾਲੇ ਕਹਿੰਦੇ ਸੀ ਸਾਡੇ ਤਾਂ ਜਵਾਕ ਅੱਧੀ ਰਾਤ ਨੂੰ ਸੁਪਨੇ 'ਚ ਨਾ ਬੁੜਕ ਬੁੜਕ ਉੱਠਦੇ ਆ ਜੀ, ਆਹ ਸਾਡੇ ਤਾਂ ਚਾਰ ਦੀਵਾਰੀ ਕਰ ਦਿਓ, ਥਾਣਾ ਦਿਖਣੋਂ ਹਟਾ ਦਿਓ ਜੀ। ਹੈਂ, ਉਹ ਫਿਰ ਅਸੀਂ ਨਾ ਗੱਲ ਕੀਤੀ ਪੁਲਿਸ ਵਾਲਿਆਂ ਨਾਲ, ਉਹ ਕਹਿੰਦੇ ਜੀ ਜਗ੍ਹਾ ਤਾਂ ਇਹਨਾਂ ਦੀ ਹੋਈ ਹੈ। ਮੈਂ ਕਿਹਾ ਫਿਰ ਤੁਸੀਂ ਇਹ ਘੱਟੋ ਘੱਟ ਕੋਈ ਕਿਤੇ ਇੱਧਰ ਉੱਧਰ ਲਿਜਾ ਕੇ ਕੁੱਟ ਲਓ, ਕਹਿੰਦੇ ਹੋਰ ਹੈ ਹੀ ਨਹੀਂ ਥਾਂ ਹੀ ਨਹੀਂ ਕੁੱਟਣ ਨੂੰ, ਇੱਥੇ ਹੀ ਕੁੱਟਣ ਨੂੰ ਕੁੱਟਣਾ ਹੈ ਹੀ ਹੈ।
ਬੜੀ ਮੁਸ਼ਕਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆਪਦਾ ਮੂੰਹ ਇੱਧਰ ਉੱਧਰ ਕਰੋ, ਤੁਸੀਂ ਬੱਚਿਆਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ? ਤੁਸੀਂ ਹਰ ਅੱਧੇ ਘੰਟੇ ਬਾਅਦ ਕਿਸੇ ਨਾ ਕਿਸੇ ਨੂੰ ਮੂਧਾ ਪਾਈ ਫਿਰਦੇ ਬੈਠੇ ਹੁੰਦੇ ਹੋ ਤੁਸੀਂ, ਤੇ ਜਵਾਕਾਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ? ਫਿਰ ਅਸੀਂ ਉਹਨਾਂ ਦੀ ਚਾਰ ਦੀਵਾਰੀ ਵੱਡੀ ਕਰਾਈ। ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜੇ, ਦੇਖ ਕੇ ਸੜਕ ਤੇ ਹੀ ਹੈ, ਤੁਸੀਂ ਦੇਖ ਜਿਓ ਭਾਵੇਂ ਨਾ, ਚੰਨੂ ਦੇ ਨੇੜੇ ਹੈ ਪਿੰਡ ਉਹ। ਆ ਆ ਵੀ ਹਾਲਾਤ ਹੈ, ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਂਕੀਆਂ ਨੇ ਪੁਲਿਸ ਦੀਆਂ। ਉਹ ਮੈਂ ਇੱਕ ਕੀਤਾ ਵੀ ਸੀ ਉਹ ਚ ਕਿਸੇ ਜੁਗਨੂ ਦੇ ਕਿਸੇ ਐਪੀਸੋਡ 'ਚ, ਉਹ ਹੈ ਡੀਓ ਸਾਹਿਬ ਆਏ ਚੈੱਕ ਕਰਨ, ਡੀਓ ਸਾਹਿਬ ਆਏ ਚੈੱਕ ਕਰਨ, ਉੱਥੇ ਕੰਧ ਤੇ ਲਿਖਿਆ ਹੋਇਆ, ਨਹੀਂ ਨਹੀਂ ਡੀਓ ਸਾਹਿਬ ਨਹੀਂ ਆਏ, ਡੀਐਸਪੀ ਸਾਹਿਬ ਆਏ ਥਾਣੇ 'ਚ, ਥਾਣੇ ਦੀ ਚੈਕਿੰਗ ਕਰਨ, ਉੱਥੇ ਲਿਖਿਆ ਹੋਇਆ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸੇਵਾ ਲਈ ਆਓ, ਸਿੱਖਣ ਲਈ ਆਓ, ਸੇਵਾ ਲਈ ਜਾਓ, ਸਦਾ ਸੱਚ ਬੋਲੋ, ਹੈਨਾ। ਤਾਂ ਉਹ ਡੀਐਸਪੀ ਕਹਿੰਦਾ ਯਾਰ ਆਹ ਜਿਹੜੇ ਨਾਅਰੇ ਲਿਖੇ ਹੋਏ ਕੰਧ ਤੇ, ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ, ਇਹ ਥਾਣੇ 'ਚ ਕੀ ਕੰਮ ਇਹਨਾਂ ਦਾ? ਮੈਂ ਹੌਲਦਾਰ ਸੀ, ਮੈਂ ਕਿਹਾ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ, ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ, ਹੈ ਨਾ। ਸੋ ਐਂ ਦੇ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ। ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ, ਤੈਨੂੰ ਹੋਰ ਜਗ੍ਹਾ ਦਿੰਨੇ ਆ, ਤੁਸੀਂ ਸਕੂਲ ਤੇ ਘੱਟੋ ਘੱਟ ਜਿਹੜਾ ਥਾਣੇ ਦਾ ਤਾਂ ਫਰਕ ਰੱਖੋ ਨਾ, ਕਿਉਂਕਿ ਉਧਰੋਂ ਚੀਕਾਂ ਪੈਣਗੀਆਂ, ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ। ਸੋ ਇਹ ਅਸੀਂ, ਕਿਉਂਕਿ ਮੈਂ ਬਹੁਤ ਥੱਲੋਂ ਆਇਆ, ਬਹੁਤ ਖੇਤੀ ਵਾਲੇ ਆਮ ਘਰਾਂ ਚੋਂ ਆਇਆ, ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ। ਨਹੀਂ ਉਹਨਾਂ ਨੂੰ ਕੀ ਪਤਾ, ਉਹ ਛੱਡੋ ਪਰੇ, ਉਹਨਾਂ ਨੂੰ ਕੀ ਪਤਾ ਜੀ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ 'ਚ ਫਰਕ ਕੀ ਹੁੰਦਾ। ਹੋਰ ਆਪਾਂ ਉਹਨਾਂ ਨੂੰ ਕੀ ਪਤਾ ਦੀ ਉਮੀਦ ਕਰ ਕਰ ਸਕਦੇ ਹਾਂ। ਸੋ ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਮੈਂ ਵਧਾਈ ਵੀ ਦਿੰਦਾ, ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਵੀ। ਦੇਖੋ ਇੱਕ ਗੱਲ ਹੋਰ ਵੀ ਹੈ, ਤੁਸੀਂ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀਰੀਅਡ ਵੱਧ ਲਾ ਲਓ, ਇੱਕ ਪੰਜਾਬੀ ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ, ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ। ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ, ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੁਛ। ਸੋ ਹੋਰ ਭਰਤੀ ਕਰਾਂਗੇ, ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ, ਬਹੁਤ ਸਾਰੇ ਪੰਜਾਬੀ ਲੈਕਚਰਰਸ ਦੀ ਭਰਤੀ ਕਰਾਂਗੇ। ਆਪਣੀ ਬੋਲੀ ਜਿਹੜੀ ਹੈ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ, ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ। ਸੋ ਪੰਜਾਬੀ ਮਾਂ ਬੋਲੀ ਹੈ ਸਾਡੀ, ਜਿਹੜਾ ਬਾਕੀ ਜਿਹੜੀ ਮਰਜ਼ੀ ਭਾਸ਼ਾ ਵਰਤ ਲਓ, ਹਿੰਦੀ ਦਾ ਪੀਰੀਅਡ ਵੀ ਹੋਊਗਾ, ਸਮਾਜਿਕ ਸਿੱਖਿਆ ਦਾ ਵੀ ਹੋਊਗਾ, ਮੈਥ ਦਾ ਵੀ ਹੈ, ਡਰਾਇੰਗ ਦਾ ਪੀਰੀਅਡ ਵੀ ਹੈ। ਸੋ ਅੱਠ ਨੌ ਵਿਸ਼ੇ ਨੇ ਜਿਹੜੇ ਕਿ ਪੜ੍ਹਦਾ ਪੜ੍ਹਦਾ ਬੱਚਾ। ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮੀਨੈਂਸ ਰਾਹੀਂ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜ੍ਹਾਇਆ ਜਾਵੇ।
ਵੀ ਉਹਦਾ ਇੰਟਰਸਟ ਕੀ ਹੈ। ਹੁਣ ਪੜ੍ਹਾਈ ਜਾਂਦੇ, ਠੀਕ ਹੈ, ਤੁਸੀਂ ਪੜ੍ਹਾਉਂਦੇ ਹੋਵੋਗੇ, ਹਿਸਾਬ ਵਾਲੇ ਮਾਸਟਰ ਜੀ ਬੈਠੇ ਹੋਣੇ ਬਹੁਤ ਸਾਰੇ। ਹੁਣ ਮੈਨੂੰ ਆਪ ਦੱਸ ਦਿਓ ਵੀ ਤੁਸੀਂ ਕਦੇ a square plus b square plus two a b the formula ਵਰਤ ਕੇ ਬਾਜ਼ਾਰ ਚੋਂ ਕੇਲੇ ਖਰੀਦੇ ਆ? ਸਾਨੂੰ ਪੜ੍ਹਾਈ ਜਾਂਦੇ ਜੀ, ਟੈਨ ਥੀਟਾ ਕੋਸ ਥੀਟਾ ਨੇ ਜਾਨ ਖਾ ਲਈ ਸਾਡੀ। ਵੀ ਇਹ ਸਾਇੰਸ ਵਾਲਿਆਂ ਨੂੰ ਪੜ੍ਹਾਓ, ਜਿਨ੍ਹਾਂ ਨੇ ਉੱਧਰ ਨੂੰ ਜਾਣਾ ਉਹਨਾਂ ਨੂੰ ਪੜ੍ਹਾਓ, ਸਾਨੂੰ ਸਾਨੂੰ ਕਾਹਦਾ ਥੀਟਾ। ਇਹ ਮੈਂ ਗੱਲ ਕਹੀ ਵੀ ਸੀ ਇੱਕ ਜਗ੍ਹਾ ਤੇ, ਟੀਵੀ ਚੈਨਲ ਤੇ। ਉਹ ਨਾ ਪੜ੍ਹਾਉਂਦੇ ਸਾਨੂੰ ਕੁਝ ਹੋਰ ਹੈ, ਸਿਲੇਬਸ ਕੁਝ ਹੋਰ ਹੈ, ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ ਹੈ। ਜਿਹੜਾ ਟੀਚਰ ਸਿਲੇਬਸ ਦੇ ਨਾਲ ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜ੍ਹਾਉਂਦਾ ਰਹਿੰਦਾ ਨਾ, ਸਭ ਤੋਂ ਫੇਵਰਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ। ਵੀ ਯਾਰ ਨਾ ਨਾ ਨਾਲ ਨਾਲ ਹੋਰ ਗੱਲਾਂ ਵੀ ਦੱਸਦੇ ਆ ਇਹ ਮਾਸਟਰ ਜੀ, ਚਾਹੇ ਉਹ ਜਿਹੜੇ ਮਰਜ਼ੀ ਰੂਪ 'ਚ ਦੱਸਦੇ ਹੋਣ। ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਝੱਡਾ ਰਾਮ ਮਾਸਟਰ ਜੀ, ਨੈਣੂ ਰਾਮ ਜੀ, ਕ੍ਰਿਸ਼ਨ ਕੁਮਾਰ, ਜੀਤ ਸਿੰਘ, ਮੇਰੇ ਜਿਹੜੇ ਗੁਰਦੇਵ ਸਿੰਘ, ਮੇਰੇ ਬਹਾਦਰ ਸਿੰਘ ਜੀ, ਜਿੰਨੇ ਟੀਚਰ ਮੈਂ ਜਦੋਂ ਵੀ ਮਿਲਦਾ, ਮੈਂ ਜਾਂਦਾ ਪਿੰਡ ਵੱਲ ਕਿਤੇ, ਮੈਂ ਮਿਲਦਾ, ਮੈਂ ਉਹਨਾਂ ਨੂੰ ਪੈਰੀਂ ਹੱਥ ਲਾਉਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ ਨਾ, ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ, ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥੀਂ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਦਰਖਤ। ਸੋ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜ੍ਹਾ ਕੇ ਬੱਚੇ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਗਏ, ਜੋ ਤੁਹਾਡੇ ਕੋਲ ਆ ਕੇ ਦੁਬਾਰੇ ਪੈਰੀਂ ਹੱਥ ਲਾਉਂਦੇ ਨੇ, ਮਾਸਟਰ ਜੀ ਪੈਰੀਂ ਪੈਂਦੇ ਜੀ, ਪਛਾਣ ਲਿਆ ਜੀ? ਸ਼ਾਇਦ ਮਾਸਟਰ ਕਹਿੰਦੇ ਵੀ ਮੈਂ ਪਛਾਣਿਆ ਨਹੀਂ, ਕਿਉਂਕਿ ਕਈ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ 'ਚ। ਪਰ ਮੈਂ ਹਮੇਸ਼ਾ ਇਹੀ ਕਹਿਣਾ, ਸਤਿਕਾਰ ਕਰੋ ਆਪਣੇ ਉਸਤਾਦਾਂ ਦਾ, ਆਪਣੇ ਕੋਚਾਂ ਦਾ, ਆਪਣੇ ਮਾਸਟਰਾਂ ਦਾ। ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਪਰ ਤੁਸੀਂ ਆਪਣੇ ਟੀਚਰਾਂ ਤੋਂ, ਆਪਣੇ ਪੁਰਾਣੇ ਦੋਸਤਾਂ ਤੋਂ, ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ।